ਬੂਟਾ ਬਾਟਾਂ ਤੋਂ ਪਤਾ ਲੱਗ ਜੂ ਯਾਰ।
ਕਿੱਥੇ ਜੋੜੇ ਪਏ ਆ?
ਉਹ ਯਾਰ, ਉਹਨਾਂ ਦੇ ਵਾਰਸਾਂ ਨੂੰ ਪਤਾ ਹੀ ਨਹੀਂ, ਉਹ ਖੜੇ ਆ ਵਿਚਾਰੇ।
ਜਮਾ ਨਵੀਂ ਆ ਸਕੂਟਰੀ ਤਾਂ।
ਨਹੀਂ, ਨਹੀਂ, ਬੂਟ ਬਾਟ ਪਿਆ, ਮੈਂ ਕਿਹਾ ਬੂਟਾ ਬਾਟਾਂ ਤੋਂ ਪਤਾ ਲੱਗ ਜੂ। ਸਕੂਟਰੀ ਨਵੀਂ
ਆ ਬੱਲਾ ਰਾਮ ਨਗਰ ਚੌਕ ਜਿਹੜਾ ਹੈਗਾ ਭੱਟੀ ਰੋਡ ਕ੍ਰਾਸ ਕਰਕੇ ਉੱਥੇ ਐਕਸੀਡੈਂਟ ਹੋਇਆ। ਇੱਕ ਬੈਟਰੀ ਵਾਲੀ ਸਕੂਟੀ ਤੇ ਕੁੜੀ ਸੀਗੀ ਤੇ ਇਸ ਜਗ੍ਹਾ ਤੇ ਐਕਸੀਡੈਂਟ ਹੋਇਆ ਸਾਈਡ
ਉਹ ਤੇ ਹੋਇਆ ਉਹ।
ਇਸ ਜਗ੍ਹਾ ਤੇ ਸਕੂਟੀ ਦਾ ਚਕਨਾਚੂਰ ਹੋ ਗਿਆ ਤੇ ਆਹ ਤੁਸੀਂ ਸਕੂਟੀ ਦੇਖ ਸਕਦੇ ਹੋ। ਲੜਕੀ ਜਿਹੜੀ ਸੀਗੀ ਉਹ ਬਿਲਕੁਲ ਉਹਦਾ ਦਬਾ ਤਾਂ ਬਿਲਕੁਲ ਦੋ ਟੋਟੇ ਹੀ ਹੋ ਗਏ ਕਹਿੰਦੇ ਕੁੜੀ ਦੇ।
ਉਹਦੇ ਏਰੀਏ ਦੀ ਸੀ।
ਤਾਂ ਬੱਲਾ ਰਾਮ ਨਗਰ ਦੇ ਦੱਸਿਆ ਰਿਹਾ ਜਾ ਰਹੀ ਆ ਜਿਹੜੀ ਲੜਕੀ ਸੀਗੀ। ਇੱਕ ਇਸ ਜਗ੍ਹਾ ਤੇ ਹੋਇਆ।
ਸਕੂਟਰੀ ਤੋਂ ਪਤਾ ਲੱਗ ਜੂ, ਸ਼ੂ ਵਗੈਰਾ ਪਏ ਆ ਉਹਦੇ, ਬੂਟ ਬਾਟ ਪਏ ਆ ਕੁੜੀ ਦੇ, ਮੈਂ ਕਿਹਾ।
ਇੱਧਰ ਦੱਸ ਰਿਹਾ ਬੱਲਾ ਨਗਰ ਦੀ। ਆ ਇੱਧਰ ਹੀ ਦੀ, ਇੱਧਰ ਗਿਆ, ਇੱਧਰ ਗਿਆ, ਉੱਧਰ ਚੱਲਿਆ ਮੈਂ। ਟਰੱਕ ਖੜਾ ਮੇਰੇ ਖਿਆਲ 'ਚ ਉੱਥੇ, ਉਹਦੇ ਕੋਲ ਜਾਊਗਾ। ਉਹ ਟਰੱਕ ਖੜਾ ਉਹ ਉਹਦੇ। ਤਾਂ ਇਹ ਇੱਕ ਲੜਕੀ ਆ ਰਹੀ ਸੀ, ਇਸ ਤੋਂ ਕ੍ਰਾਸ ਕਰ ਰਹੀ ਸੀ ਤੇ ਇੱਧਰ ਟਰੱਕ ਨੇ ਕੁਚਲਤਾ ਉਹਨੂੰ ਪੂਰੀ ਤਰ੍ਹਾਂ। ਤੇ ਮੌਕੇ ਤੇ ਪੁਲਿਸ ਵੀ ਹੈਗੀ ਆ ਖੜੀ। ਅੱਛਾ, ਠੀਕ ਆ ਬਾਈ। ਓਕੇ, ਡਰਾਈਵਰ ਖੜਾ ਕੇ
ਡਰਾਈਵਰ ਅੱਗੇ ਹੈ।
ਤੁਹਾਡਾ ਮੈਂ ਮੈਂ ਇੱਥੇ ਖੜਾ ਸੀ Live ਤੇ ਜਦੋਂ ਐਕਸੀਡੈਂਟ ਹੋਇਆ, ਇੱਕਦਮ ਪਟਾਕਾ ਪਿਆ ਸੀ, ਆਏ ਭੱਜ ਗਏ ਅਸੀਂ, ਮੋਟਰਸਾਈਕਲ ਉੱਥੇ ਹੀ ਲਾਇਆ ਆਪਦਾ, ਅਸੀਂ ਤੁਰ ਪਏ।
ਬਈ ਇੱਕਦਮ ਪਟਾਕਾ ਪਿਆ, ਮੈਂ ਭੱਜ ਬਈ ਇੱਕਦਮ ਭੱਜੇ ਭੱਜੇ ਆਏ ਯਾਰ ਅਸੀਂ ਯਾਰ।
ਅੱਛਾ
ਅਸੀਂ ਮੋਟਰਸਾਈਕਲ ਆ ਖੜਾ ਸਾਡਾ ਮੋਟਰਸਾਈਕਲ
ਆ ਭਾਈ ਅਸੀਂ ਵਿਚਾਰੇ ਉਹਨਾਂ ਨੇ ਪਰਨੇ ਦਿੱਤੇ, ਕੁੜੀ ਨੰਗੀ ਹੋ ਗਈ ਜਦੋਂ ਇਹ ਸਾਰੀ ਘੜੀਸੀ ਗਈ ਵਿਚਾਰੀ ਯਾਰ।
ਅੱਛਾ,
ਅਸੀਂ ਕਿਹਾ ਯਾਰ ਕੱਪੜਾ ਪਾਓ ਕਿਸੇ ਨੇ ਤੋਲੀਆ
ਹੂੰ ਹੂੰ
ਵੀਰੇ, ਕੁੜੀ ਨਾ
ਦਿੱਤਾ।
ਇਹ ਕ੍ਰਾਸ ਕਰ ਰਹੀ ਸੀ ਮਤਲਬ ਇਹ ਕੁੜੀ ਆ ਖੜੀ
ਕੁੜੀ ਖੜੀ ਸੀ ਬ੍ਰਦਰ ਐ
ਵੀਰੇ ਖੜੀ ਸੀ ਯਾਰ
ਸੀ।
ਐ ਲਾਈਟ ਤੇ, ਉਹਨੇ ਟਰਨ ਹੋਣਾ ਸੀ ਆਪਣੇ ਪਾਸੇ, ਬੱਲਾ ਰਾਮ ਨਗਰ ਵਾਲੇ ਪਾਸੇ।
ਅੱਛਾ
ਟਰੱਕ ਵਾਲੇ ਦੇ ਚਾਰ ਪੰਜ ਸਕਿੰਟ ਰਹਿੰਦੇ ਸੀ, ਉਹ ਪਿੱਛੋਂ ਆ ਰਿਹਾ ਸੀ। ਕੁੜੀ ਟਰੱਕ ਦਾ ਕਿਤੇ ਡਾਲਾ ਮਾੜਾ ਜਿਹਾ ਨਾਲ ਲੱਗ ਗਿਆ ਹਲਕਾ ਜਿਹਾ, ਤੇ ਕੁੜੀ ਟਾਇਰ ਵਾਲੇ ਪਾਸੇ ਗਿਰ ਗਈ।
ਅੱਛਾ, ਉਹ ਡਿੱਗ ਪਈ, ਟਾਇਰ 'ਚ ਡਿੱਗ ਪਈ ਉਹ।
ਥੱਲੇ ਟਾਇਰ ਤੇ ਆ ਗਈ। ਹਾਂ, ਤੇ ਵੀਰੇ ਅਸੀਂ ਤਾਂ ਖੜੇ ਸੀਗੇ, ਇੰਨਾ ਜ਼ੋਰ ਦਾ
ਠੀਕ ਆ, ਠੀਕ।
ਜਦੋਂ ਮੈਨੂੰ ਉਮੀਦ ਆ ਟਰੱਕ ਟਰੱਕ ਵਾਲੇ ਨੂੰ ਵੀ ਨਹੀਂ।
ਪਟਾਕਾ ਪਿਆ ਨਾ, ਪਟਾਕਾ ਪਿਆ ਸੀ, ਭੱਜੇ ਭੱਜੇ। ਮੈਂ ਕਿਹਾ ਵੀਰੇ ਕੀ ਹੋ ਗਿਆ? ਦੇਖੇ ਤੇ ਵੀਰੇ
ਪਿੱਛੇ ਫਿਰ ਮੋਟਰਸਾਈਕਲ ਲਾ ਕੇ ਟਰੱਕ ਰੋਕਿਆ ਗਿਆ,
ਟਰੱਕ ਰੋਕਿਆ।
ਅੱਛਾ ਅੱਛਾ, ਇਹ
ਕਾਰ ਲਾ ਲਈ ਕਿਸੇ ਨੇ ਮੋਟਰਸਾਈਕਲ ਲਾ ਕੇ।
ਆਪਣੇ ਭਰਾ ਗਏ ਸਾਰੇ।
ਭੱਜਦਾ ਸੀਗਾ ਟਰੱਕ ਵਾਲਾ?
ਹਾਂਜੀ, ਭੱਜਦਾ ਸੀਗਾ।
ਹਾਂ, ਭੱਜ ਰਿਹਾ ਸੀ ਉਹ,
ਆਪਣੇ ਭਰਾ ਗਏ ਸਾਰੇ ਵਿੱਚ, ਗੱਡੀ ਲਗਾਈ, ਠੀਕ ਹੈ, ਵਹੀਕਲ ਵੁਕਲ
ਕਿਸੇ ਨੇ ਮੋਟਰਸਾਈਕਲ ਲਾਇਆ, ਉਹ ਰੁਕਿਆ।
ਅੱਗੇ ਟਰੱਕ ਵਾਲਾ ਅੱਗੇ ਫੜਿਆ ਹੋਇਆ, ਅੱਗੇ ਆ ਕੇ ਦੇਖਦੇ ਆ ਵੀ ਕੀ ਅਹ, ਕਾਰਵਾਈ ਅੱਗੇ ਹੋ ਰਹੀ ਹੈ
ਘਰ ਦੇ ਤਾਂ ਉਹਨਾਂ ਨੇ, ਮੇਰਾ ਫਰੈਂਡ ਹੀ ਸੀਗਾ ਉਹ
ਜਮਾ ਯਾਰ, ਮੈਂ ਮੇਰੇ ਆਪਣੇ
ਕੋਈ,
ਯਸ਼ੂ
ਭੈਣਾਂ ਵਰਗੀ ਆ ਯਾਰ, ਭੈਣਾਂ ਵਰਗੀ ਆ ਬਈ।
ਕਿਉਂਕਿ ਭੱਜ ਰਿਹਾ, ਦੱਸਦੇ ਭੱਜ ਰਿਹਾ ਸੀਗਾ।
ਆ, ਜਿਹੜਾ ਐਂਬੂਲੈਂਸ ਵਾਲਾ ਮੇਰਾ ਯਾਰ ਦੋਸਤ ਸੀਗਾ ਬੱਲਾ ਰਾਮ ਨਗਰ ਦਾ।
ਲੜਕੀ ਜੇ ਚਲੋ ਵਿਚਾਰੀ ਦੀ ਜਾਨ ਚਲੀ ਗਈ, ਪਰ ਟਰੱਕ ਵਾਲਾ ਜਿਹੜਾ
ਜੀ ਆਪਣਾ
ਗਿਆਨੀ ਆ, ਗਿਆਨੀ ਆ, ਫੋਟੋਗ੍ਰਾਫਰ ਦਾ ਕੰਮ ਹੈ, ਫੋਟੋਗ੍ਰਾਫੀ ਦਾ ਕੰਮ ਹੈ ਇਹਨਾਂ ਦਾ।
ਸੀਗਾ ਜਿਹਦੇ ਨਾਲ ਐਕਸੀਡੈਂਟ ਹੋਇਆ ਸੀਗਾ, ਉਹ ਦੱਸਿਆ ਜਾ ਰਿਹਾ ਕਿ ਭੱਜ ਰਿਹਾ ਸੀ ਟਰੱਕ ਵਾਲਾ। ਤਾਂ ਲੋਕਾਂ ਨੇ ਪਿੱਛੇ ਮੋਟਰਸਾਈਕਲ ਲਗਾ ਕੇ ਉਸ ਟਰੱਕ ਵਾਲੇ ਨੂੰ ਫੜਿਆ।
ਪਤਾ ਨਹੀਂ ਕੁੜੀ ਲੋਕਲ ਹੀ ਹੋ ਗਈ ਸ਼ਾਇਦ ਆਪਣੇ ਨਾਲ।
ਹਾਂ,
ਸਕੂਟਰੀ ਤੇ ਸੀਗੀ।
ਮੌਕੇ ਤੇ ਡੈਥ ਹੋ ਚੁੱਕੀ ਹੈ।
ਮੌਕੇ ਤੇ ਡੈਥ ਹੋ ਗਈ ਆ ਉਹਨਾਂ ਦੇ ਅਕੋਰਡਿੰਗ।
ਨਹੀਂ, ਇਹ ਕਾਰਨ ਕੀ ਹੈ?
ਉਹ ਹੈਗਾ ਐਕਸਟਰਾ ਟਰੈਕ ਐਕਸਟਰਾ ਟਰੈਕ।
ਕੋਈ ਗ- ਕੀ ਟਰੱਕ ਦੀ ਕੋਈ ਗਲਤੀ ਹੈ?
ਉਹ ਟਰੱਕ ਵਾਲੇ ਦੀ ਓਵਰ ਓਵਰ ਕਰ ਰਿਹਾ ਸੀਗਾ,
ਨਾ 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 ਨਾ, ਅਸੀਂ ਤਾਂ ਉੱਥੇ ਮੌਕੇ
ਅੱਛਾ,
ਓਵਰ ਸਪੀਡ ਸੀਗੀ।
ਤੇ ਸੀ।
ਕਹਿੰਦੇ ਰੈੱਡ ਲਾਈਟ ਹੋਈ ਸੀ, ਗ੍ਰੀਨ ਹੋਈ, ਨਾਲ ਦੀ ਨਾਲ ਚੱਲੇ ਤੇ ਅਚਾਨਕ।
ਬਸ ਇਹ ਇਹ ਉਸ ਤੋਂ ਪਹਿਲਾਂ ਹੀ ਸਪੀਡ ਤੇ ਆ ਰਿਹਾ ਸੀਗਾ। ਇਹ ਇਹ ਕਾਫੀ ਸਪੀਡ ਤੇ ਆ ਰਿਹਾ ਸੀ, ਇਸ ਤੋਂ ਬ੍ਰੇਕਾਂ ਨਹੀਂ ਲੱਗੀਆਂ, ਰੱਬ
ਅੱਛਾ,
ਹੂੰ ਇਹ ਟਰੱਕ ਹੈ ਜੀ,
ਜਾਣੇ ਕੀ ਹੋਇਆ। ਇਹ ਤਾਂ ਜਿਹੜੇ
ਉਸ ਬੱਚੀ ਦਾ ਧੀ ਦਾ
ਵੀਰੇ ਨੰਬਰ ਵੀ ਦਿਖਾ ਰਹੇ ਆ, ਲੋਕਲ ਨੰਬਰ ਹੈ ਟਰੱਕ ਦਾ, P B zero ਤਿੰਨ B L ਅਠਾਈ ਚੁਰੰਜਾ, ਲੋਕਲ ਨੰਬਰ ਬਠਿੰਡੇ ਦਾ ਹੈ। ਹਜੇ ਗਲਤੀ ਕਿਸ ਦੀ ਸੀਗੀ ਇਹ ਜਾਂਚ ਦਾ ਵਿਸ਼ਾ ਹੈ, ਜਾਂਚ ਕਰ ਰਹੀ ਹੈ ਪੁਲਿਸ। ਇਹ ਵੱਡਾ ਟਰੱਕ ਹੈ, ਇਹ ਵੱਡਾ ਐਡਾ ਹੁੰਦਾ, ਤੇ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ ਤੇ ਟਰੱਕ ਡਰਾਈਵਰ ਵੀ ਕਹਿੰਦੇ ਇੱਥੇ ਹੀ ਹੈਗਾ, ਕਾਬੂ ਕਰ ਲਿਆ, ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ। ਤਾਂ ਜਿਹੜੇ ਲੋ ਜਿਹੜੇ ਲੋਕ ਲੋਕ ਹੈਗੇ ਆ ਉਹ ਦੱਸ ਰਿਹਾ ਕਿ
ਇੱਕ ਹੋਰ ਇੱਕ ਹੋਰ ਸੀਗੇ
ਅਸੀਂ ਪਰਨਾ ਪੁਰਨਾ ਸਾਰੇ ਦਿੱਤੇ ਆ।
ਉਹ ਕਰ ਲਈ।
ਆ ਬਾਈ ਨੇ, ਪਰ ਇਹ ਤਾਂ ਬਾਈ ਤੋਂ ਪਰਨਾ ਮੰਗਿਆ।
ਮੈਂ ਮੇਰਾ ਤਾਂ ਬੈਟਰੀ ਵੀ ਲੈ ਗਏ, ਮੇਰਾ ਤਾਂ ਬੈਟਰੀ ਵੀ ਲੈ ਗਏ।
ਤੁਹਾਡੇ ਖੂਨ ਵੀ ਲੱਗਿਆ ਹੈਗਾ।
ਉਹ ਮੁੰਡੇ ਸੀਗੇ, ਕਹਿੰਦਾ ਇੱਥੇ ਲੱਗਿਆ ਮੈਂ ਮੈਂ
ਦੇਖੋ ਬਈ, ਦੇਖੋ
ਵੀਰੇ ਸਭ ਨੇ ਵੀਡੀਓ ਬਣਾ ਰਹੇ ਸੀ, ਕਿਸੇ ਨੇ ਹੈਲਪ ਨਹੀਂ ਕੀਤੀ ਵੀਰੇ, ਕਿਸੇ ਨੇ ਵੀ ਨਹੀਂ
ਹਾਂ
ਉਹ ਪਹਿਲਾਂ
ਹੈਲਪ।
ਐ ਨਾ ਕਹਿ, ਐ ਨਾ ਬਸ ਐ ਕਹਿ ਵੀ ਮੈਂ ਉੱਥੇ
ਤੇ ਆ ਇੱਕ ਸੌਰਵ ਵੀਰਾ, ਸੌਰਵ ਵੀਰਾ ਨਾਮ ਦਾ ਬੰਦਾ, ਠੀਕ ਹੈ, ਆ ਬਾਈ ਤੋਂ ਪਰਨਾ ਲਿੱਤਾ, ਬਾਈ ਨੇ ਪਰਨਾ
ਪਹਿਲਾਂ ਤਾਂ ਆਪਣਾ ਇਹੀ ਫਰਜ਼ ਬਣਦਾ ਕਿ ਆਪਾਂ ਹਾਂ
ਹਾਂ
ਫੜਾਇਆ। ਇੱਕ ਐਡੀ ਵਾਲਾ ਵੀਰਾ ਹੋਰ ਸੀਗਾ, ਖੁਦ ਨਾਲ ਹੱਥ ਵੀਰੇ ਸਾਰੀਆਂ ਅੰਦੜੀਆਂ ਬਾਹਰ ਆ ਗਈਆਂ, ਸਾਰਾ ਚੱਕ ਕੇ ਵੀਰੇ ਰੱਖਿਆ।
ਅਸੀਂ ਤਾਂ ਬੈਟਰੀ ਵੀ ਦਿੱਤੀ, ਬੈਟਰੀ ਵੀ ਦਿੱਤੀ। ਕਹਿੰਦਾ ਫੋਨ ਕੁੜੀ ਦਾ ਟੁੱਟ ਗਿਆ ਨਾ,
ਤੇ
ਪਹਿਲਾਂ ਤਾਂ ਨਾ ਕੋਈ ਐਕਸੀਡੈਂਟ ਹੁੰਦਾ ਫਰਜ਼ ਆਪਣਾ ਇਹੀ ਬਣਦਾ ਕਿ
ਵੀਰੇ ਸਾਂਝੀਆਂ ਹੁੰਦੀਆਂ ਵੀਰੇ ਧੀਆਂ
ਕੁੜੀ ਦਾ ਫੋਨ ਟੁੱਟ ਗਿਆ ਸੀਗਾ ਨਾ।
ਲੜਕੀ
ਭੈਣਾਂ ਦੀ ਵੀਰੇ।
ਕੋਈ ਵੀ ਹੈ,
ਲੜਕੀ ਦੇ ਘਰ ਦੇ ਆਏ ਕੋਈ?
ਵੀਰੇ ਕਹਿੰਦੇ ਕਾਲ ਕੀਤਾ
ਘਰ ਦੇ ਘਰ ਦੇ
ਆਏ ਸੀ, ਉਹਦੇ ਬ੍ਰਦਰ ਆਏ
ਵੀਰੇ
ਆਏ ਆ, ਪਰ ਆਪਾਂ ਨੂੰ ਪਤਾ ਨਹੀਂ ਲੱਗ ਰਿਹਾ।
ਸੀ।
ਤੇ ਉਹ ਗਵਰਨਮੈਂਟ ਹਸਪੀਟਲ ਕਿਵੇਂ
ਇਹ ਇਹ ਟਰੱਕ 'ਚ ਕਿੰਨੇ ਜਣੇ ਸੀਗੇ?
ਟਰੱਕ
ਟਰੱਕ 'ਚ ਕਿੰਨੇ ਜਣੇ?
ਵੀਰੇ ਟਰੱਕ ਨੂੰ ਆਰਡਰ ਕੀਤਾ, ਸਾਰਾ ਸਾਡਾ ਸਾਰਾ ਫੋਕਸ ਉਧਰ ਸੀਗਾ
ਤੇ ਤੇ ਇੱਕ
ਇਹ ਇਹ ਭੱਜ ਰਿਹਾ ਸੀ ਟਰੱਕ ਵਾਲਾ,
ਕੁੜੀ ਨੂੰ ਚੱਕਣ ਤੇ। ਕਹਿ ਰਹੇ ਭੱਜ ਰਹੇ ਸੀ ਪਿੱਛੇ,
ਨਹੀਂ,
ਭੱਜ ਰਿਹਾ ਸੀਗਾ ਜੀ ਇਹ ਅੱਗੋਂ, ਪਿੱਛੇ ਆਈ ਟਵੰਟੀ ਵਾਲੇ ਦੇ ਕੁੜੀ ਨਾਲ ਟੱਕਰ ਹੋਣੀ ਸੀਗੀ, ਉਹ ਨਾ ਹੋਣ ਦੇ ਕਾਰਨ ਉਹ ਤੇ ਉਹਦੇ ਨਾਲ ਅੱਗੇ ਜਾ ਕੇ ਫਿਰ ਇਹਨੂੰ ਫੜਿਆ ਉਹਨਾਂ ਨੇ।
ਆਪਣੇ ਭਰਾਵਾਂ ਨੇ ਪਿੱਛੇ ਵਹੀਕਲ ਵੁਕਲ ਲਗਾਏ, ਫੜਿਆ ਨੂੰ, ਠੀਕ ਹੈ।
ਇਹ ਕੰਮ ਆਈ ਟਵੰਟੀ ਵਾਲੇ ਨੇ ਕਰਨਾ ਸੀਗਾ ਜੀ, ਜਿਹੜਾ ਨਾਲ ਖੜੀ ਸੀ ਨਾ, ਜਦੋਂ ਕੁੜੀ ਖਿਲਰ ਗਈ, ਉਹਨੂੰ ਮੂਰੇ ਲਾਣਾ ਸੀਗਾ, ਲੇਕਿਨ ਉਹ ਬੰਦੇ ਨੇ ਲਾਇਆ ਨਹੀਂ, ਨਾਲ ਖੜਾ ਰਿਹਾ ਉਹ।
ਓਕੇ।
ਉਹ ਜਿਹੜਾ ਆਈ
ਪਿਛਲੇ ਟਾਇਰ ਥੱਲੇ ਆਈ ਸੀਗੀ।
ਲੋਕਲ ਨੰਬਰ ਹੈ ਆਪਣਾ ਟਰੱਕ ਹੈ,
ਟਵੰਟੀ ਵਾਲੇ ਨੇ।
ਹਾਂ, ਪਿਛਲੇ ਟਾਇਰ ਪਿਛਲੇ ਟਾਇਰ ਥੱਲੇ ਪਤਾ ਕੀ ਵੀਰੇ, ਆ ਬੋਨਟ ਨਾਲ ਟਕਰਾ ਗਈ ਤੇ ਡਿੱਗ ਪਈ, ਇੱਧਰ ਨੂੰ ਡਿੱਗ ਪਈ।
ਬੰਦਾ ਵੀ ਇੱਥੇ ਆ, ਲੋਕਲ ਨੰਬਰ ਹੈ
ਆਹ ਟਰੱਕ ਵਾਲੇ ਦਾ ਵਿੱਚ ਫੋਨ ਆ, ਵਿੱਚ ਇਹਦੇ ਵੱਜੀ ਆ ਜਿਹੜਾ ਆਹ ਬੈਗ 'ਚ ਆ, ਆਹ ਝੋਲਾ।
ਆ ਟਰੱਕ ਵਾਲੇ ਦਾ ਬੈਗ ਹੈ। ਪੁਲਿਸ ਮੌਕੇ ਤੇ ਪਹੁੰਚੀ ਵੀ ਆ, ਕਾਰਵਾਈ ਜਿਹੜੀ ਹੈਗੀ ਆ ਉਹ ਚੱਲ ਰਹੀ ਆ ਕਿ ਜਾਂਚ ਕਰ ਰਹੀ ਹੈ ਕਿ ਕਿਹਦੀ ਗਲਤੀ ਸੀ, ਕੀ ਸੀਗਾ। ਟਰੱਕ ਵਾਲਾ ਫਿਲਹਾਲ ਸਮਾਨ ਟਰੱਕ ਨੂੰ ਜਿਹੜਾ ਹੈਗਾ ਉਹ ਕਾਬੂ ਮੌਕੇ ਤੇ ਆਪਣੇ ਅਖਤਿਆਰ 'ਚ ਲੈ ਲਿਆ।
ਹੂੰ ਕਰਨੀ ਬਾਈਟ ਕਰਨੀ ਆ। ਨਰੇਸ਼, ਨਰੇਸ਼
ਇੱਥੇ ਖੜਾ ਹੈਗਾ।
ਖੜਾ ਮੈਂ ਖੜਾ, ਚਾਬੀ ਮੰਗਾ ਲਓ, ਕੋਈ ਨਹੀਂ।
ਪੁੱਛ ਰਹੇ
ਮਾੜਾ
ਕੀ
ਸਰ,
ਆਜੋ ਆਪਣਾ ਲక్ష్ਮਣ, ਆ ਵਾਰਦਾਤ ਹੋਈ ਆ, ਅ, ਕਿਵੇਂ ਹੋਇਆ ਸਾਰਾ ਦੱਸਿਓ ਸਰ।
ਇਧਰੋਂ ਟਰੱਕ ਆ ਰਿਹਾ ਸੀਗਾ ਜੀ ਰਾਮਪੁਰਾ ਸਾਈਡ
ਹਾਂ,
ਨਾ ਨਾ ਕੋਈ ਗੱਲ ਨਹੀਂ ਬਾਈ, ਖੜੇ ਆ, ਟੈਨਸ਼ਨ ਨਾ ਲਓ, ਕੋਈ ਨਹੀਂ, ਖੜਾ ਮੈਂ।
ਤੋਂ, ਤੇ ਟਰੱਕ ਤੋਂ ਬ੍ਰੇਕਾਂ ਨਾ ਲੱਗੀਆਂ ਹੋਣ ਕਰਕੇ ਟਰੱਕ ਲੜਕੀ ਦੇ ਫੇਟ ਮਾਰ ਕੇ ਲੜਕੀ ਨੂੰ ਸੁੱਟ ਗਿਆ।
ਪਤਾ ਲੱਗ
ਤੇ ਕਹਿੰਦੇ ਵੀ ਭੱਜਣ ਦੀ ਵੀ ਕੋਸ਼ਿਸ਼ ਕੀਤੀ।
ਨਹੀਂ, ਟਰੱਕ ਉੱਥੋਂ ਅੱਗੇ ਨਹੀਂ, ਇੱਥੇ ਫੜ ਲਿਆ ਸੀ, ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ।
ਅੱਛਾ,
ਹਾਲ ਹਾਲਾਤ ਕਿਸ ਤਰ੍ਹਾਂ ਦੇ ਹੋਣ ਲੜਕੀ ਦੇ?
ਲੜਕੀ ਦੇ ਹੁਣ ਤਾਂ ਡਾਕਟਰ ਦੱਸ ਸਕਦੇ ਆ ਜੀ, ਹੁਣ ਅਸੀਂ ਕਲੀਅਰ ਨਹੀਂ ਕਰ।
ਨਹੀਂ ਪਤਾ ਲੱਗਿਆ ਵੀ ਗਲਤੀ ਕੀਤੀ ਸੀ ਕਿਹਦੀ ਨੇ ਇਹ
ਗਲਤੀ ਤਾਂ ਤਫਤੀਸ਼ ਚੱਲੀ ਜਾਂਦੀ ਹੈ, ਤਫਤੀਸ਼ ਦੇ ਵਿੱਚ ਹੀ ਪਤਾ ਲੱਗੂ ਕਿਹਦੀ ਗਲਤੀ ਸੀ।
ਤੇ ਕਿ ਕਿਹੜੇ ਰੋਡ ਤੇ ਹੋਇਆ ਐਕਸੀਡੈਂਟ ਇਹ?
ਇਹ ਆਪਣੇ
Barnala road, Barnala road.
Barnala road.
Barnala road ਤੇ ਜੀ।
ਤੇ ਆ ਗਏ ਸੀ ਲੜਕੀ ਦੇ ਮਾਪਿਓ, ਆ ਗਏ ਸੀ ਪਰਿਵਾਰ?
ਬਰਨਾਲਾ ਬਾਈਪਾਸ ਰੋਡ।
ਆ ਗਏ ਜੀ, ਆ ਗਏ, ਆ ਗਏ, ਆ ਗਏ, ਸਿਵਲ ਹਸਪਤਾਲ ਗਏ।
ਉਹ ਪੇਰੈਂਟ ਚਲੇ ਗਏ ਉੱਥੇ।
ਕਿਹੜੇ ਕਿੱਥੋਂ ਦੀ ਕਿੱਥੋਂ ਦੀ ਰਹਿਣ ਵਾਲੀ ਪੁੱਛਣਾ,
ਤੇ ਟਰੱਕ ਵਾਲੇ ਨੂੰ ਵੀ ਅਹ,
ਟਰੱਕ ਵਾਲੇ ਨੂੰ ਫੜ ਲਿਆ ਜੀ।
ਕਿੱਥੋਂ ਦੀ ਹੈ ਤਾਂ ਲੜਕੀ, ਕਿੱਥੋਂ ਦੀ
ਟਰੱਕ 'ਚ ਕੀ ਕਾਹਦਾ ਕਾਹਦਾ ਟਰੱਕ ਹੈ ਇਹ? ਕੀ ਲੈ ਕੇ ਲੋਡਿੰਗ ਕੀ ਸੀ ਇਹਦੀ?
ਬਠਿੰਡੇ ਦੀ ਹੈ। ਸੀਮੈਂਟ ਰਹਿ ਰਿਹਾ ਜੀ।
ਸੀਮਿੰਟ।
ਅਲਟਰਾਟੈਕ।
ਲੋਕਲ ਲੋਕਲ ਹੈ ਨੰਬਰ?
ਕਿਹੜੀ ਕੁੜੀ ਏਰੀਆ ਦੀ ਕੁੜੀ ਆ?
ਹਾਂਜੀ, ਲੋਕਲ ਨੰਬਰ। ਲੋਕਲ।
ਕੁੜੀ ਅ, ਕਿੱਥੋਂ ਦੇ ਪਰਿਵਾਰ ਪਤਾ ਲੱਗਿਆ ਲక్ష్ਮਣ, ਕਿੱਥੋਂ ਦੇ ਰਹਿਣ ਵਾਲੇ, ਪਰਿਵਾਰ ਕਿੱਥੋਂ ਦਾ ਰਹਿੰਦਾ ਸੀ ਉਹ?
ਲੜਕੀ ਕਿੱਥੋਂ ਦੀ ਰਹਿਣ ਵਾਲੀ ਸੀ, ਕਿਹੜੇ ਏਰੀਆ 'ਚ?
ਲੜਕੀ ਦੇ ਬਠਿੰਡੇ ਦੀ ਰਹਿਣ ਵਾਲੀ ਹੈ, ਲੜਕੀ ਬਠਿੰਡੇ ਦੀ ਰਹਿਣ ਵਾਲੀ ਹੈ।
ਮਤਲਬ ਕਿਤੇ ਬਲਾ ਨਾ ਜੀ?
ਨਹੀਂ, ਬੱਲਾ ਰਾਮ ਨਗਰ ਕੋਈ ਦਾ ਹੋਰ ਏਰੀਆ ਦੱਸ ਰਹੇ ਸੀ ਕੋਈ ਹੋਰ।
ਅੱਛਾ ਅੱਛਾ, ਚਲੋ। ਤੇ ਜਿਹੜੇ ਮੌਕੇ ਤੇ ਪਹੁੰਚਿਆ ਅਫਸਰ, ਉਹਨਾਂ ਨਾਲ ਉਹਨਾਂ ਦੇ ਕਹਿਣਾ ਹੈ ਕਿ ਲੜਕੀ ਜਿਹੜੀ ਹੈਗੀ ਲੋਕਲ ਹੀ ਰਹਿਣ ਵਾਲੀ ਆ, ਜਾਂਚ ਚੱਲ ਰਹੀ ਹੈ। ਜਾਂਚ ਦਾ ਵਿਸ਼ਾ ਹੈ ਕਿ ਗਲਤੀ ਕਿਸ ਦੀ ਸੀਗੀ, ਟਰੱਕ ਵਾਲੇ ਦੀ ਸੀ ਜਾਂ ਕਿਸੇ ਹੋਰ ਦੀ, ਕੋਈ
ਲੜਕੀ ਦੀ ਫੋਟੋ ਪਾਸਪੋਰਟ ਸਾਈਜ਼ ਲੜਕੀ ਦੀ ਫੋਟੋ ਚਾਹੀਦੀ ਹੈ।
ਕੋਈ ਲੈ ਲੈਂਦੇ।
ਪਤਾ ਕਰੀ।
ਇਹ ਜਾਂਚ ਦਾ ਵਿਸ਼ਾ, ਕਿਉਂਕਿ ਹਜੇ ਕਹਿੰਦੇ ਸ਼ੁਰੂਆਤੀ ਹਜੇ ਜਾਂਚ ਆ। ਅਸੀਂ ਮੌਕੇ ਤੇ ਪਹੁੰਚੇ ਹਾਂ ਤਾਂ ਜਿਹੜਾ ਟਰੱਕ ਵਾਲਾ ਹੈਗਾ ਉਹ ਵੀ ਮੌਕੇ ਤੇ ਅਸੀਂ
ਇਹਨਾਂ ਨੇ ਦੱਸਿਆ ਲੜਕੀ ਦੀ
ਜਾਂਚ ਦੇ ਵਿੱਚ ਸ਼ਾਮਿਲ ਕਰ ਲਿਆ। ਭੱਜਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ, ਇਹ ਦੱਸਿਆ ਇਹਨਾਂ ਨੇ ਪੁਲਿਸ ਵਾਲਿਆਂ ਨੇ, ਜਿਹੜੇ ਮੌਕੇ ਦੇ ਅਧਿਕਾਰੀ, ਪੁਲਿਸ ਅਧਿਕਾਰੀ ਪਹੁੰਚੇ ਹੋਏ ਆ। ਤਾਂ ਮਾੜੀ ਘਟਨਾ ਹੋਈ ਹੈ, ਚਲੋ ਜਿਹਦੀ ਮਰਜ਼ੀ ਗਲਤੀ ਹੋਵੇ, ਪਰ ਇਹ ਘਟਨਾ ਮਾੜੀ ਹੈ। ਜਿਹੜਾ ਇੱਕ ਵੱਡਾ ਭੀੜ ਭਾੜ ਭਰਿਆ ਵਾਲਾ ਚੌਕ ਹੈ ਇਹ ਇਲਾਕਾ ਜਿਹੜਾ ਹੈਗਾ, ਤੇ ਇੱਥੋਂ ਕੋਈ ਵੀ ਚੌਕ ਹੈ, ਚਾਹੇ ਚਾਹੇ ਰੇਲ ਕੋਈ ਵੀ ਕ੍ਰੋਸਿੰਗ ਹੈ, ਉੱਥੇ ਦੇਖ ਕੇ ਕ੍ਰੋਸ ਕਰਨਾ ਚਾਹੀਦਾ ਹੈ। ਕੋਈ ਛੋਟੀ ਜਿਹੀ ਕਾਹਲੀ ਨਾਲ ਥੋੜ੍ਹੀ ਜਿਹੀ ਕਾਹਲੀ ਨਾਲ ਇੱਕ ਵੱਡਾ ਹਾਦਸਾ ਹੋ ਸਕਦਾ ਵੀ ਕੋਈ ਸਾਹਮਣੇ ਉਹ ਘਰੋਂ ਨਿਕਲੀ ਉਹ ਵਿਚਾਰੀ, ਘਰਦਿਆਂ ਨੂੰ ਅਚਾਨਕ ਇਹ ਖਬਰ ਮਿਲੀ ਕਿ ਸਾਡੀ ਜਿਹੜੀ ਲੜਕੀ ਹੈ ਉਹਦਾ ਐਕਸੀਡੈਂਟ ਹੋ ਤੇ ਨਹੀਂ ਤਾਂ ਕੀ ਬੀਤੀ ਉਹ ਘਰਦਿਆਂ ਤੇ।
ਹੋਇਆ ਨਵੀਂ ਸਕੂਟਰੀ ਲੈ ਕੇ
ਦਾ ਛੋਟੀ ਜਿਹੀ ਕਾਹਲੀ ਨਾਲ
ਚਪੇਟ ਦੇ ਵਿੱਚ ਆਈ।
ਕੋਈ ਅਨਹੋਣੀ ਵਾਪਰ ਸਕਦੀ ਹੈ। ਇਸ ਕਰਕੇ ਹਮੇਸ਼ਾ ਆਪਣੀ ਸਪੀਡ ਘੱਟ ਰੱਖੋ ਤੇ ਕ੍ਰੋਸਿੰਗ ਹਮੇਸ਼ਾ ਕਦੇ ਵੀ ਕਰਨੀ ਹੈ, ਕੋਈ ਰੋਡ ਤੇ ਚੱਲਣਾ।
ਬਿਲਕੁਲ ਕੌਂਸ਼ੀਅਸ ਹੋ ਕੇ ਚੱਲਣਾ ਚਾਹੀਦਾ, ਕਿਉਂਕਿ ਹਰ ਘਟਨਾ ਹੋ ਗਈ ਆ, ਉਸ ਤੋਂ ਕੁਝ ਸਿੱਖਣ ਨੂੰ।
ਚੌਂਕ ਦੇ ਵਿੱਚ
ਉਹ ਫਲਾਈਓਵਰ ਬਣਵਾ ਦਿਓ ਇੱਥੇ ਤੁਸੀਂ ਰਲ ਕੇ ਸਾਰੇ। ਇੱਥੇ ਤਾਂ ਉਹ ਪੰਜ ਚਾਰ ਮਹੀਨਿਆਂ ਬਾਅਦ ਇੱਥੇ ਤਾਂ ਐਕਸੀਡੈਂਟ ਹੁੰਦੇ।
ਆਇਆ ਉਧਰ ਦੱਸ ਮਾੜਾ, ਦੱਸ ਦੋ, ਬੋਲ ਦੋ, ਬੋਲ ਦੋ ਨਰੇਸ਼, ਇੱਧਰ ਮਾੜਾ ਬੋਲ ਦੋ ਆ ਕੇ।
ਆਜੋ ਆਜੋ ਮਾੜਾ ਜਿਹਾ।
ਉਹ ਚਲੀ ਗਈ ਜਿਹਦੇ
ਇੱਧਰ ਆਜੋ।
ਆਜੋ, ਇੱਕ ਫਲਾਈਓਵਰ ਦੀ ਮੰਗ ਹੈਗੀ
ਨਾਲ ਕੋਈ
ਹਾਂਜੀ, ਕੀ ਕਹਿਣਾ, ਕੀ ਕੀ?
ਇੱਧਰ, ਇੱਧਰ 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 ਰੋਡ ਤੋਂ ਸਾਈਡ ਤੇ ਯਾਰ,
ਘਾਟਾ ਜਿਹੜਾ ਪਰਿਵਾਰ ਨੂੰ ਪਿਆ।
ਇੱਧਰ ਆਜੋ।
ਉਹ ਇੱਧਰ ਆ ਜਾਓ ਕਿਤੇ ਮੈਨੂੰ।
ਰੋਡ ਤੋਂ ਸਾਈਡ ਤੇ।
ਇਹਦੀ ਇਹ ਇੱਕ ਮਿੰਟ, ਇੱਧਰ ਆਓ ਜੀ, ਖੁੱਲ ਕੇ ਦੱਸੋ ਜੀ ਕੀ ਗੱਲ ਹੋਈ।
ਨਹੀਂ, ਇਹ ਜ਼ਿਆਦਾ ਐਕਸੀਡੈਂਟਾਂ ਦਾ ਕਾਰਨ ਇੱਥੇ ਕੀ ਹੁੰਦਾ ਜੀ?
ਇਹ ਪਤਾ ਕੀ ਹੈ, ਇੱਥੇ ਨਾ ਫਲਾਈਓਵਰ ਬਣਨਾ ਬਹੁਤ ਜ਼ਰੂਰੀ ਹੈ ਸਰ।
ਹੂੰ
ਪਹਿਲਾਂ ਫਲਾਈਓਵਰ ਦੇ ਚੱਕਰ ਦੇ ਵਿੱਚ ਇੱਥੇ ਬਹੁਤ ਵਾਰੀ ਧਰਨੇ ਲੱਗੇ ਹੈ, ਲੇਕਿਨ ਕੀ ਹੈ ਵੀ ਸਰਕਾਰਾਂ ਦੇ ਜਿਨ੍ਹਾਂ ਦੇ ਬੰਦਿਆਂ ਦੇ ਇੱਥੇ ਮੱਗੀ ਪੈਲਸ ਨੇ ਜਾਂ ਹੋਰ ਨੇ, ਉਹ ਇਸ ਚੀਜ਼ ਨੂੰ ਮਨਾ ਕਰਦੇ ਆ ਵੀ ਅਸੀਂ ਫਲਾਈਓਵਰ ਨਹੀਂ ਬਣਨ ਦੇਣਾ।
ਹੂੰ
ਹਰ ਪੰਜ ਚਾਰ ਮਹੀਨਿਆਂ ਬਾਅਦ ਇੱਕ ਐਕਸੀਡੈਂਟ ਹੁੰਦਾ ਹੈ, ਕਿਉਂਕਿ ਦੇਖੋ ਅਸੀਂ ਇੱਧਰਲੇ ਪਾਸੇ ਰਹਿੰਦੇ ਹਾਂ, ਸਾਨੂੰ ਪਤਾ ਹੈਗਾ, ਠੀਕ ਹੈ। ਤੇ ਇੱਥੇ ਫਲਾਈਓਵਰ ਬਣੇ ਤਾਂ ਲੋਕਾਂ ਨੂੰ ਨਿਜਾਤ ਮਿਲੇ, ਇਹ ਜ਼ਰੂਰੀ ਹੈ।
ਵੀ ਕੁਝ ਲੋਕ ਆਪਣੇ ਸਵਾਰਥ ਕਰਕੇ ਮਤਲਬ ਕਿ ਇਹ ਹੋ ਨਹੀਂ ਦੇ ਰਹੇ ਕੰਮ।
ਬਿਲਕੁਲ ਬਿਲਕੁਲ, ਇਹ ਗੱਲ ਸਹੀ ਹੈ ਸਰ। ਇਹ ਬਹੁਤ ਵਾਰੀ ਇਹ ਹੋ ਚੁੱਕਿਆ, ਪਿਛਲੇ ਪੰਜ ਸਾਲ ਤੋਂ ਇਹ ਰੈਗੂਲਰ ਇਹ ਮੱਕੀ ਜਿਹੜਾ ਹੈ ਇਸ ਤੇ ਧਰਨੇ ਲੱਗੇ ਆ, ਸਾਰਾ ਕੁਝ ਹੋਇਆ, ਲੇਕਿਨ ਸਰਕਾਰਾਂ ਫਿਰ ਇਸ ਚੀਜ਼ ਨੂੰ ਵਾਸ਼ ਕਰ ਜਾਂਦੀਆਂ ਹੈਗੀਆਂ, ਨਹੀਂ ਬਣਾਉਂਦੇ।
ਮੁੰਡਾ ਸੀਗਾ ਆਪਣੇ ਬੈਟਰੀ ਲੈ ਕੇ ਤੁਰੇ ਯਾਰ, ਕੁੜੀ ਦਾ ਮੋਬਾਈਲ, ਕੁੜੀ ਦਾ ਮੋਬਾਈਲ ਵੀ ਉਹਦੇ ਕੋਲ ਹੀ ਹੈ।
ਹੂੰ ਬਿਲਕੁਲ।
ਬੜੀ ਮਾੜੀ ਗੱਲ ਆ ਕਿ ਦੱਸੋ ਪੈਲਸ ਕੀ ਕਰਦੇ ਆ ਜਿਹੜੇ
ਤੇ ਜਿਹੜਾ ਇਹ ਚੌਕ ਆ ਨਾ, ਇੱਥੇ ਬਹੁਤ ਸਾਰੇ ਐਕਸੀਡੈਂਟ ਕਈ ਵਾਰ ਹੋ ਚੁੱਕੇ ਆ ਇੱਥੇ। ਅੱਜ ਵੀ ਦੇਖੋ ਇਹ ਸਾਹਮਣੇ ਇੱਕ, ਕਿਉਂਕਿ ਜਿਹੜਾ ਹੈਗਾ ਨਾ ਇੱਥੇ ਫਲਾਈਓਵਰ ਦੀ ਇੱਕ ਮੰਗ ਹੈ, ਲੰਬੇ ਸਮੇਂ ਤੋਂ ਉਹਦਾ ਵਿਵਾਦ ਚੱਲ ਰਿਹਾ ਫਲਾਈਓਵਰ ਦਾ।
ਫਲਾਈਓਵਰ ਬਣਨਾ ਚਾਹੀਦਾ ਇੱਥੇ।
ਬਠਿੰਡੇ ਦੀ ਗੱਡੀ ਆ, ਬਠਿੰਡਾ ਨੰਬਰ ਹੀ ਆ।
ਬਠਿੰਡਾ ਬਠਿੰਡਾ ਹੀ ਆਵੇ, ਬਠਿੰਡਾ ਹੀ ਆ, ਰਾਮਪੁਰ ਦੀ ਹੋਊਗੀ।
ਲੋਡ ਹੈ ਯਾਰ ਫੁੱਲ ਬਈ।
ਤਾਂ ਇੱਥੇ ਫਲਾਈਓਵਰ ਦੀ ਮੰਗ ਹੈ, ਫਲਾਈਓਵਰ ਕਹਿੰਦੇ ਕਹਿੰਦੇ ਜੀ ਇੱਥੇ ਬਣ ਗਿਆ ਤਾਂ
ਬਿਲਕੁਲ ਹੀ ਨਹੀਂ ਚੱਲਦੀਆਂ ਲਾਈਟਾਂ।
ਅੱਧਾ ਲਾਈਟ ਵੀ ਹੈ।
ਲਾਈਟ ਇੱਥੇ ਬਿਲਕੁਲ ਨਹੀਂ ਚੱਲਦੀ, ਘੱਟੋ ਘੱਟ ਛੇ ਮਹੀਨੇ ਹੋ ਗਏ ਇਸ ਗੱਲ ਨੂੰ। ਇਹ ਲਾਈਟ ਲਾਈਟ ਚੱਲੂਗੀ ਹੁਣ, ਕਾਂਡ ਹੋ ਗਿਆ ਨਾ, ਹੁਣ ਲਾਈਟ ਚੱਲੂਗੀ।
ਕੰਪਲੇ
ਇਥੋਂ
ਤੁਸੀਂ ਲਾਈਟਾਂ ਚਲਾਓ।
ਇਹ ਕਾਰਨ ਕਿਉਂ ਨਹੀਂ ਕਿਉਂ ਨਹੀਂ ਚੱਲਦੀ?
ਹਾਂਜੀ, ਕਾਰਨ ਕੀ ਕਹਿ ਸਕਦੇ ਹਾਂ, ਕਿਉਂ ਨਹੀਂ ਚੱਲਦੀ?
ਕਾਰਨ ਕਿਉਂ ਨਹੀਂ ਚੱਲਦੀ?
ਲਾਈਟ ਦਾ ਐਡਾ ਬੁਰਾ ਹਾਲ ਹੈ ਇੱਥੇ, ਕਦੇ ਲਾਈਟ ਨਹੀਂ ਚੱਲਦੀ।
ਇੱਕ
ਜਿਹੜੇ ਲੋਕ ਇੱਧਰੋਂ
ਗੱਲ ਹੈ ਕਿ ਹਰ ਘਟਨਾ ਤੋਂ ਕੋਈ ਨਾ ਕੋਈ ਸਿੱਖਣ ਨੂੰ ਮਿਲਦਾ ਹੈ। ਆਪਣਾ ਇਸ ਕੋਈ ਵੀ ਰੋਡ ਹੈ, ਕੋਈ ਵੀ ਕ੍ਰਾਸ ਹੈ, ਚਾਹੇ ਉਹਦੇ ਲਾਈਟਾਂ ਹੈਗੀਆਂ ਨਹੀਂ ਹੈਗੀਆਂ, ਪਰ ਸਾਨੂੰ ਦੇਖ ਕੇ ਕ੍ਰਾਸ ਥੋੜ੍ਹਾ ਜਿਹਾ ਭੀੜ ਤੇ ਹਾਈਵੇ ਇੱਕ ਇੱਕ ਨਹੀਂ ਪਤਾ ਕਿ ਆ ਸਾਹਮਣੇ ਵਾਲਾ ਕਿੰਨੀ ਕੁ ਤੇਜ਼ ਆ ਰਿਹਾ, ਹੌਲੀ ਆ ਰਿਹਾ। ਆਪਾਂ ਆਪਣਾ ਪਰ ਦੇਖ ਕੇ ਹਮੇਸ਼ਾ ਹੋਸ਼ੋ-ਹਵਾਸ ਦੇ ਵਿੱਚ ਡਰਾਈਵਿੰਗ ਕਰੀਏ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋ ਸਕੇ। ਇਸ ਤਰ੍ਹਾਂ ਦੇ ਹਾਦਸੇ ਅਕਸਰ ਦੇਖਣ ਨੂੰ ਮਿਲ ਜਾਂਦੇ ਆ, ਅਕਸਰ ਇਸ ਤਰ੍ਹਾਂ ਦੇ ਹਾਦਸੇ ਦੇਖਣ ਨੂੰ ਮਿਲ ਜਾਂਦੇ ਆ। ਪਰ ਹੁਣ ਗਲਤੀ ਚਾਹੇ ਜਿਹਦੀ ਮਰਜ਼ੀ ਆ, ਪਰ ਹੁਣ ਇੱਕ ਅਨਮੋਲੀ ਜਿਹੜੀ ਜਾਨ ਹੈਗੀ ਆ ਉਹ ਚਲੀ ਗਈ, ਉਹ ਮੁੜ ਕੇ ਨਹੀਂ ਆਉਂਦੀ। ਹੂੰ ਕਿੱਥੋਂ? ਬੱਲਾ ਰਾਮ ਨਗਰ ਦੀ ਹੈ ਜੀ?
ਕਿੰਨੇ ਨੰਬਰ ਗਲੀ ਜੀ?
ਅੱਛਾ, ਇਹ ਦੱਸ ਰਿਹਾ ਵੀ ਬੱਲਾ ਨਗਰ ਦੀ ਲੜਕੀ ਹੈਗੀ ਆ, ਉਹਦੇ ਘਰ ਦੇ ਵੀ ਆ ਗਏ ਆ ਮੌਕੇ ਤੇ। ਤਾਂ ਇਹੀ ਹੈ ਵੀ ਇੱਕ ਤਾਂ ਇੱਥੇ ਲਾਈਟਾਂ ਜਿਹੜੀ ਹੈਗੀਆਂ ਪ੍ਰੋਪਰ ਨਹੀਂ ਚੱਲਦੀਆਂ, ਇੱਕ ਕਹਿੰਦੇ ਫਲਾਈਓਵਰ ਜਿਹੜਾ ਹੈਗਾ ਇੱਥੇ ਫਲਾਈਓਵਰ ਜਿਹੜਾ ਹੈਗਾ ਉਹ ਬਣਨਾ ਬਹੁਤ ਜ਼ਰੂਰੀ ਹੈ। ਤੇ ਇੱਕ ਹਾਈਵੇ ਹੈਗਾ
ਇੱਥੇ ਫਲਾਈਓਵਰ ਤਾਂ ਬਣਨਾ ਚਾਹੀਦਾ ਜੀ, ਇੱਥੇ ਬਣਨਾ ਚਾਹੀਦਾ।
ਬਣਨਾ ਹੀ ਹੈ ਨਾ। ਆਹ ਬਾਈ ਨੇ ਉਹਦਾ ਪਰਨਾ ਆਪਦਾ ਦਿੱਤਾ ਸੀਗਾ ਮੌਕੇ ਤੇ।
ਬੈਟਰੀ ਵੀ, ਮੋਬਾਈਲ ਵੀ ਕਈ ਵਾਰੀ ਕੋਈ ਮਸ਼ੱਕਤ ਤੋਂ ਬਾਅਦ ਆਇਆ ਜੀ ਬੰਦਾ।
ਹਾਂ, ਮੋਸਟਲੀ ਮੌਕੇ ਤੇ ਸਾਡਾ ਪਹਿਲਾ ਫਰਜ਼ ਇਹੀ ਬਣਦਾ ਕਿ ਜਿਹੜਾ ਵੀ ਕੋਈ ਐਕਸੀਡੈਂਟ ਇਸ ਤਰ੍ਹਾਂ ਹੁੰਦਾ, ਆਪਾਂ ਪਹਿਲਾਂ ਉਹਦੀ ਹੈਲਪ ਕਰੀਏ।
ਹੈਲਪ ਕਰੀਏ ਜੀ।
ਨਾ ਬਈ ਇੱਥੇ ਮੁਲਾਜ਼ਮ ਖੜਦਾ, ਲੈਣਾ ਨਾ ਦੇਣਾ ਯਾਰ। ਇੱਥੇ ਕੰਮ ਵਾਲੇ ਬੰਦੇ ਨੂੰ ਔਖਾ ਰੂਲ ਰੋੜੀ ਜਾਂਦੇ ਹੈਗੇ।
ਕੋਈ ਨਹੀਂ ਖੜਦਾ ਇੱਥੇ ਵੀਰੇ। ਹੂੰ ਹੂੰ ਬਿਲਕੁਲ।
ਰੈੱਡ ਬੱਤੀਆਂ ਹੁੰਦੀ, ਰੈੱਡ ਬੱਤੀਆਂ ਤੇ ਕੋਈ ਰੁਕਦਾ ਨਹੀਂਗਾ। ਹਰ ਇੱਕ ਨੂੰ ਕਾਹਲੀ ਹੁੰਦੀ ਹੈ ਜਾਣ ਦੀ, ਐਕਸੀਡੈਂਟ ਨਾ ਹੋ ਹੋਰ ਕੀ ਹੋਊਗਾ।
ਕੰਮ ਵਾਲੇ ਕੰਮ ਵਾਲੇ ਬੰਦੇ ਦਾ ਚਲਾਨ
ਕਾਲੀ ਕਾਲੀ ਦੇ ਪਤਾ ਕੀ
ਇੱਥੇ ਪੁਲਿਸ ਮੁਲਾਜ਼ਮ ਕੰਮ ਵਾਲੇ ਬੰਦੇ ਚਲਾਨ ਕੱਟਦੇ,
ਕੱਟ ਦਿੰਦੇ, ਦੂਜੇ ਬੰਦੇ ਨੂੰ ਪੁੱਛਦੇ ਨਹੀਂ ਗਏ।
ਹਾਂਜੀ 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 ਹਾਂਜੀ
ਕਾਲੀ ਯਾਰ ਪਤਾ ਕੀ ਗੱਲ ਹੈ।
ਜਿਹੜੇ ਤਿੰਨ ਤਿੰਨ ਚਾਰ ਚਾਰ ਜਣੇ ਮੋਟਰਸਾਈਕਲ ਚੜੇ ਫਿਰਦੇ, ਉਹਨਾਂ ਨੂੰ ਕਦੇ ਨਹੀਂ ਕੁਛ ਕਹਿੰਦੇ। ਇਹ ਕੰਮ ਵਾਲੇ ਬੰਦੇ ਨੂੰ ਨਾਲ ਦੀ ਨਾਲ ਝੱਪ
ਅਸੀਂ ਕੋ ਆ
ਕੰਮ ਵਾਲੇ ਬੰਦੇ ਤਿੰਨ
ਲੈਂਦੇ ਆ।
ਰਾਜ ਤੇ ਲੈ ਗਏ
ਜਣੇ ਆ ਕੇ ਪੈਂਦੇ
ਕੋਈ
ਚੱਕ ਕੇ ਨਾ,
ਹੋਣਗੇ ਤੇ ਉਹਨਾਂ ਨੂੰ ਫੜ ਲੈਂਦੇ ਆ।
ਗਰੀਬ ਦੋ ਚਾਰ ਸੌ ਬਣਾ ਕੇ ਲਿਆਂਦਾ, ਉਹ ਉਹਨੂੰ ਰੋਕ ਲੈਂਦੇ ਆ, ਦੂਜੇ ਨੂੰ ਛੱਡ ਦਿੰਦੇ ਆ।
ਉਹਨੂੰ ਰੋਕ ਲੈਂਦੇ ਆ।
ਹੂੰ ਬਿਲਕੁਲ।
ਮੈਂ ਇੱਕ ਦਿਨ ਆਪ ਆ ਰਿਹਾ ਕੰਮ ਤੋਂ, ਝੋਲੇ ਝਾਲੇ ਮੇਰੇ ਸੰਦਾ ਸੁੰਦਾ ਨਾਲ ਟੰਗਿਆ, ਮੈਨੂੰ ਰੋਕ ਲਿਆ। ਲੈ ਮੈਨੂੰ ਕਹਿੰਦੇ ਆ ਕੀ ਚੱਕੀ ਫਿਰਦਾ?
ਕੀ ਕੰਮ ਕਰਦੇ ਵੀਰੇ?
ਤਾਂ ਇਹ ਵੀ ਬਿਲਕੁਲ ਵੀ ਬਿਲਕੁਲ ਇੱਥੇ ਫਲਾਈਓਵਰ ਜ਼ਰੂਰੀ ਹੈ।
ਫਲਾਈਓਵਰ ਦੀ ਡਿਮਾਂਡ ਸੀਗੀ ਜੀ ਲੋਕਾਂ ਦੀ ਤੇ ਬਿਲਕੁਲ ਜ਼ਰੂਰੀ ਬਣਨਾ ਚਾਹੀਦਾ ਜੀ।
ਬਹੁਤ ਟਾਈਮ ਦਾ ਵਿਵਾਦ ਚੱਲੀ ਜਾਂਦਾ ਹੈ, ਕਹਿੰਦੇ ਵੀ ਕੁਝ ਲੋਕ ਆਪਣੇ ਕੰਮਕਾਰ ਕਰਕੇ ਵੀ ਬਣਨ ਬਣਨ ਨਹੀਂ ਦੇ ਰਹੇ ਆਪਣੇ ਸਵਾਰਥ।
ਇਹ ਬਹੁਤ ਇਹ ਹਾਦਸਾ ਅੱਜ ਕਿਸੇ ਹੋਰ ਵੀ ਆਪਣੀ ਥਾਂ ਤੇ ਕੋਈ ਹੋਰ ਵੀ ਹੋ ਸਕਦਾ ਸੀਗਾ।
ਬਿਲਕੁਲ ਬਿਲਕੁਲ।
ਨਹੀਂ, ਫਲਾਈਓਵਰ ਤਾਂ
ਚਲੋ ਇਹ ਤਾਂ।
ਪੁਲਿਸ ਪੁਲਿਸ ਵਾਲਾ ਵੀ ਇੱਕ ਨਹੀਂ ਖੜਦਾ ਬਈ ਇੱਥੇ, ਪਹਿਲਾਂ ਖੜਦੇ ਸੀਗੇ।
ਬਣ ਜੂ ਨਾ ਇੱਥੇ। ਅੱਗੇ ਪੁਲਿਸ ਤੇ ਖੜਦੇ, ਉਹ ਵੀ ਨਹੀਂ ਖੜਦੇ।
ਮੁਲਾਜ਼ਮ
ਉਹ ਵੀ ਕਹਿੰਦਾ ਸ਼ਾਮ
ਅੱਛਾ।
ਕੋਈ ਨਹੀਂ ਹੁੰਦਾ।
ਸ਼ਾਮ ਦਾ ਠੇਕਾ ਪੂਰਾ ਹੋਣਾ ਚਾਹੀਦਾ ਸਾਡਾ।
ਹੂੰ
ਆਹ ਗੌਰਵ ਯਾਰ।
ਤਾਂ
ਆ ਆ ਹੁਣ ਲੋਕ
ਦੋਸਤੋ ਇਹੀ ਹੈ ਵੀ ਜਿਹੜਾ ਇੱਥੇ ਟ੍ਰੈਫਿਕ ਹੈ, ਇੱਕ ਹਾਈਵੇ ਜਿਹੜਾ ਰੋਡ ਹੈ ਇਹ, ਇੱਥੇ ਜਦੋਂ ਤੱਕ ਕੋਈ ਫਲਾਈਓਵਰ ਨਹੀਂ ਬਣਦਾ ਜਾਂ ਫਿਰ ਕੋਈ ਲਾਈਟਾਂ ਪ੍ਰੋਪਰ ਨਹੀਂ ਚੱਲਦੀਆਂ। ਲੋਕਾਂ ਨੇ ਦੱਸਿਆ ਕਿ ਇੱਥੇ ਜਿਹੜਾ ਤਾਂ ਫਲਾਈਓਵਰ ਤੇ ਇੱਕ ਲਾਈਟਾਂ ਦੇਖੋ ਪ੍ਰੋਪਰ ਹੁਣ ਵੀ ਲਾਈਟ ਮੇਰੇ ਖਿਆਲ 'ਚ ਚੱਲ ਨਹੀਂ ਰਹੀ ਨਾ, ਹੁਣ ਵੀ ਜਿਹੜੇ ਲਾਈਟਾਂ ਹੈਗੀਆਂ ਉਹ ਬੰਦ ਨੇ।
ਦੇਵ ਜੀ, ਇਸ ਦੀ ਪੰਜਾਬ ਕਾਫੀ ਵਾਰ ਜਿਹੜੀ ਕਵਰੇਜ ਕਰ ਚੁੱਕੇ ਆ ਔਰ ਲਾਈਟਾਂ ਦਾ ਇਹ
ਬਹੁਤ ਵਾਰ ਇੱਥੇ ਕਵਰੇਜ ਪਹਿਲਾਂ ਅਸੀਂ ਕੀਤੀ ਹੈ, ਇੱਥੇ ਧਰਨੇ ਵੀ ਲੱਗੇ ਆ ਇਸ ਸਮਾਨ ਦੇ ਵਿੱਚ, ਧਰਨੇ ਵੀ ਇੱਥੇ ਬਹੁਤ ਲੱਗ ਚੁੱਕੇ ਆ ਕਿ ਇੱਥੇ
ਕੱਲਾ ਇਹ ਰੋਡ ਨਹੀਂ ਹੈ, ਜੀਟੀ ਰੋਡ ਵੀ ਹੈ।
ਇੱਥੇ ਕੋਈ ਟ੍ਰੈਫਿਕ ਵਾਲਾ ਨਹੀਂ ਹੁੰਦਾ, ਕੋਈ ਪੁਲਿਸ ਵਾਲਾ ਨਹੀਂ ਹੁੰਦਾ ਇੱਥੇ।
ਫਲਾਈਓਵਰ। ਹੂੰ ਬਿਲਕੁਲ ਇੱਥੇ।
ਇਹ ਤਾਂ ਹੁਣ ਹਾਦਸਾ ਹੋਇਆ ਤਾਂ ਹੁਣ ਸਾਰੇ ਆ ਗਏ ਸਾਰੇ।
ਪਰ ਇਹ ਆ ਵੀ ਆਪਾਂ ਕਿ ਜਦੋਂ ਤੱਕ ਕੁਛ ਨਹੀਂ ਹੈਗਾ ਡਿਪੈਂਡ ਨਾ ਰਹੀ ਇਸ ਚੀਜ਼ ਤੇ, ਆਪਾਂ ਆਪਦਾ ਧਿਆਨ ਆਪ ਰੱਖੀਏ। ਉਹ ਕਹਿੰਦੇ ਸਰਕਾਰਾਂ ਤੋਂ ਨਾ ਝਾਕ ਕਰੋ, ਆਪਦੀ ਰਾਖੀ ਆਪ ਕਰੋ ਤੇ ਆਪਦੀ ਆਪਾਂ ਨੂੰ ਆਪ ਧਿਆਨ ਰੱਖਣਾ ਪਊਗਾ। ਉਹ ਕਿਤੇ ਵੀ ਹੈ ਵੀ ਬਾਰ-ਬਾਰ ਮੇਰੇ ਤਾਂ ਇਹੀ ਰਿਪੀਟ ਕਰ ਰਿਹਾ ਕਿ ਆਪਣਾ ਸਲੋ ਡਰਾਈਵਿੰਗ ਕਰੋ ਤੇ ਕ੍ਰਾਸ ਕਰਨਾ ਹੈ ਜੇ ਇੱਥੋਂ। ਇਹ ਰੋਡ ਇੰਨਾ ਖਤਰਨਾਕ ਹੈ, ਇਹ ਚਾਰ ਪਾਸੋਂ ਨਹੀਂ ਚੱਲਦਾ, ਇਹ ਇਹ ਅੱਠ ਪਾਸੋਂ ਚੱਲਦਾ ਹੈਗਾ। ਅੱਠ ਪਾਸੋਂ ਕਿਵੇਂ ਚੱਲਦਾ ਉਹ ਤੁਹਾਨੂੰ ਦਿਖਾ ਦਿੰਦੇ ਆ। ਇੱਕ ਤਾਂ ਸਾਹਮਣੋਂ ਆ ਰਹੇ ਆ, ਇਹ ਰੋਡ ਹੈ, ਤੇ ਇੱਕ ਇੱਧਰ, ਤੇ ਦੋ ਪਾਸੇ ਇੱਧਰ ਹੈ, ਦੋ ਪਾਸੇ ਆਹ ਨੇ, ਤੇ ਇੱਕ ਇਹਦੇ ਬਿਲਕੁਲ ਨਾਲ ਜਿਹੜਾ ਸਰਵਿਸ ਰੋਡ ਹੈ ਇੱਧਰੋਂ ਚੱਲਦਾ, ਤੇ ਪਰਲਾ ਸਰਵਿਸ ਰੋਡ ਤੇ ਇੱਧਰਲਾ ਸਰਵਿਸ ਰੋਡ, ਇੱਧਰਲਾ ਸਰਵਿਸ ਰੋਡ, ਇਹ ਸਾਰੇ ਪਾਸੋਂ ਜਿਹੜੇ ਵਹੀਕਲ ਆਉਂਦੇ ਆ, ਅੱਠ ਪਾਸੋਂ ਚੱਲਦਾ ਹੈਗਾ। ਇਹ ਅੱਠ ਰਸਤੇ ਕਹਿ ਸਕਦੇ ਆ ਇਸ ਰੋਡ ਨੂੰ ਲੱਗਦੇ ਆ, ਤੇ ਅੱਠੇ ਪਾਸੋਂ ਹੀ ਜਿਹੜਾ ਟ੍ਰੈਫਿਕ ਹੁੰਦਾ ਉਹ ਲੱਗਦਾ। ਲਾਈਟਾਂ ਤੁਸੀਂ ਦੇਖ ਰਹੇ ਹੋ, ਲਾਈਟਾਂ ਨਹੀਂ ਚੱਲਦੀਆਂ। ਇਹ ਰੈਡ ਲਾਈਟ ਸਿਗਨਲ ਹੈ ਨਾ, ਉਸ ਵਕਤ ਬੰਦ ਹੈ, ਟ੍ਰੈਫਿਕ ਸਿਗਨਲ ਜਿਹੜਾ ਹੈਗਾ ਉਹ ਬੰਦ ਹੈ, ਲਾਲ ਹਰੀ ਬੱਤੀ ਕੋਈ ਪਤਾ ਨਹੀਂ ਕਿਸੇ ਨੂੰ। ਤੇ ਦੇਖੋ ਹੁਣ ਚੱਲੀਆਂ ਮੇਰੇ ਖਿਆਲ 'ਚ ਨਾ, ਹੁਣ ਚੱਲੀਆਂ ਤਾਂ ਹੁਣ ਚੱਲੀਆਂ ਤਾਂ, ਪਰ ਆਪਣੇ ਧਿਆਨ ਆਪ ਰੱਖੋ ਦੋਸਤੋ। ਇਹੀ ਹੁਣ ਕਿਸੇ ਦੀ ਅਣਮੁੱਲੀ ਜਾਨ ਚਲੀ ਗਈ, ਉਹਦਾ ਦੋਸ਼ ਹੁਣ ਕਿਹਨੂੰ ਦੀ ਹੈ? ਵਿਚਾਰੀ ਦਾ ਸ਼ੂਜ਼ ਪਿਆ, ਤਾਂ ਆਹ ਸਕੂਟੀ ਵਿਚਾਰੀ ਦੀ, ਪਤਾ ਨਹੀਂ ਜਦੋਂ ਘਰਦਿਆਂ ਨੂੰ ਇਹਦੀ ਖਬਰ ਮਿਲੀ ਹੋਣੀ ਹੈ ਤੇ ਕੀ ਉਹਨਾਂ ਦੇ ਬੀਤੀ ਹੋਊਗੀ। ਇੱਕ ਫਲਾਈਓਵਰ ਦੀ ਇੱਥੇ ਮੰਗ ਜ਼ਰੂਰ ਹੈਗੀ ਹੈ, ਫਲਾਈਓਵਰ ਇੱਥੇ ਪੁਲ ਜਿਹੜਾ ਹੈਗਾ ਬਣਨਾ ਚਾਹੀਦਾ ਤਾਂ, ਪਰ ਇੱਥੇ ਕੋਈ ਵੀ ਕ੍ਰਾਸ ਕਰਨਾ ਜਦੋਂ ਇਹ ਭੀੜ ਭਾੜ ਵਾਲੇ ਇਲਾਕੇ ਚੋਂ ਦੇਖ ਕੇ ਥੋੜ੍ਹਾ ਕ੍ਰਾਸ ਕਰੋ, ਕਿਉਂਕਿ ਅਗਲੇ ਦਾ ਆਪਾਂ ਸਹੀ ਚੱਲ ਰਹੇ ਹਾਂ ਪਰ ਅਗਲੇ ਦਾ ਨਹੀਂ ਪਤਾ ਅਗਲਾ ਦੂਜੇ ਪਾਸੋਂ ਕਿਵੇਂ ਆਉਂਦਾ। ਤਾਂ ਉਹਦਾ ਧਿਆਨ ਖੁਦ ਰੱਖਣਾ ਰੱਖੋ, ਕਿਉਂਕਿ ਜਾਨ ਕੀਮਤੀ ਬਹੁਤ ਹੈ। ਇੰਨੇ ਬੁਰੀ ਤਰੀਕੇ ਨਾਲ, ਦਰਦਨਾਕ ਤਰੀਕੇ ਨਾਲ ਮੌਤ ਹੋਈ ਹੈ, ਕਹਿੰਦੇ ਦੋ ਟੋਟੇ ਹੀ ਹੋ ਗਏ ਸੀ ਵਿਚਾਰੀ ਉਸ ਲੜਕੀ ਦੇ। ਚਲੋ
ਨਵੀਂ ਹੈ ਸਕੂਟਰੀ ਦੀ,
ਨਵੀਂ ਹੈ, ਚਲੋ ਸਕੂਟੀ ਤੇ ਚਲੋ ਜੀ, ਇਹ ਖਾ ਵਿਚਾਰੀ ਜਾਨ ਚਲੀ ਗਈ ਜਿਹੜੀ, ਉਹਦਾ ਕੋਈ ਮੁੱਲ ਹੀ ਨਹੀਂ।
ਜਾਨ ਚਲੀ ਗਈ।
ਤਸਵੀਰਾਂ ਦਿਖਾ ਦਈਏ ਤੁਹਾਨੂੰ, ਇਹ ਜਿਹੜੀ ਬੈਟਰੀ ਵਾਲੀ ਸਕੂਟਰੀ ਸੀਗੀ, ਤਾਂ
ਤਾਂ ਕੁਝ ਲੋਕ ਕਹਿੰਦੇ ਕਿ ਕਾਹਲੀ ਹੁੰਦੀ ਹੈ, ਪਰ ਕਾਹਲੀ ਦਾ
ਇਸ ਤਰ੍ਹਾਂ ਹੀ ਟਰੱਕ ਚਾਲਕ ਜਿਹੜਾ ਕਿ ਆਪਣੀ ਰਫ਼ਤਾਰ ਨਾਲ ਜਾ ਰਿਹਾ ਸੀ, ਲੜਕੀ ਸਾਈਡ ਤੇ ਖੜੀ, ਤਾਂ ਪਿਛਲੇ ਟਾਇਰ ਦੇ ਥੱਲੇ ਇਹ ਸਕੂਟਰੀ ਆ ਗਈ।
ਦੇਰ ਪਹੁੰਚਣ ਨਾਲੋਂ ਆਪਾਂ ਕਦੇ ਨਾ ਪਹੁੰਚਣ ਨਾਲੋਂ ਤਾਂ ਦੇਰ ਚੰਗੀ ਹੈ। ਆਪਾਂ ਨੂੰ ਕਦੇ ਥਾਂ ਥਾਂ ਲਿਖਿਆ ਵੀ ਹੁੰਦਾ, ਪਰ ਬਹੁਤ ਇਹ ਜ਼ਰੂਰੀ ਹੈ ਵੀ ਕਦੇ ਨਾ ਪਹੁੰਚਣ ਨਾਲੋਂ ਤਾਂ ਦੇਰ ਚੰਗੀ ਹੈ।
ਲੋਕਾਂ ਦੇ ਦੱਸਣ ਦੇ ਤਾਂ ਲੋਕਾਂ ਨੇ ਦੱਸਿਆ ਕਿ ਲੜਕੀ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਹੈਗੀ ਹੈ ਤੇ ਬੱਲਾ ਰਾਮ ਨਗਰ ਦੀ
ਥੋੜ੍ਹਾ ਲੇਟ ਹੋ ਜਾਵਾਂਗੇ ਕੋਈ ਗੱਲ ਨਹੀਂ, ਕੰਮ ਥੋੜ੍ਹਾ ਲੇਟ ਹੋ ਜਾਊਗਾ, ਪਰ ਇਹ ਵੀ ਜਿਹੜੀ ਜਾਨ ਹੈਗੀ ਹੈ, ਜਾਨ ਸਾਡੀ ਬਹੁਤ ਅਣਮੁੱਲੀ ਹੈ। ਇਸ ਜਗ੍ਹਾ ਤੇ ਦੋਸਤੋ ਐਕਸੀਡੈਂਟ ਹੋਇਆ। ਉਹ ਅੱਗੇ ਫੜ ਰੱਖਿਆ, ਅੱਗੇ ਅੱਗੇ ਫੜਿਆ ਹੋਇਆ, ਉਹ ਖੜਾ, ਉਹ ਖੜਾ ਅੱਗੇ ਹਨਾ, ਪੁਲਿਸ ਖੜੀ ਹੈ।
ਜਿਹੜਾ ਕਿ ਪਿਛਲੇ ਚੱਕੇ ਦਾ ਰਿਮ ਸ਼ੌਕਰ।
ਤਾਂ ਇਸ ਜਗ੍ਹਾ ਤੇ ਜਿਹੜਾ ਹੈਗਾ ਐਕਸੀਡੈਂਟ ਹੋਇਆ, ਇਸ ਕ੍ਰਾਸਿੰਗ ਤੇ।
ਤਸਵੀਰਾਂ ਤੁਹਾਨੂੰ ਦਿਖਾ ਦਈਏ।
ਬਿਲਕੁਲ ਜੀ, ਦੀਪ ਅਮਨਦੀਪ ਜੀ, ਇਹ ਮੰਗ ਹੈ ਲੋਕਾਂ ਦੀ।
ਕਾਰਨ ਸਭ ਤੋਂ ਵੱਡਾ ਇੱਥੇ ਐਕਸੀਡੈਂਟ ਹੋਣ ਦਾ ਇਹ ਲਾਈਟਾਂ। ਇਹ ਕਾਫੀ ਵਾਰ ਅਸੀਂ ਪਹਿਲਾਂ ਵੀ ਕਵਰੇਜ ਕਰ ਚੁੱਕੇ ਹਾਂ ਇਸ street ਲਾਈਟਾਂ ਜਿਹੜੀ ਕਿ ਨਹੀਂ ਚੱਲਦੀਆਂ।
Panj Pani Tv, Panj Pani T V,
ਇਹ ਇਕੱਲੀ ਬਰਨਾਲਾ ਬਾਈਪਾਸ ਤੇ ਨਹੀਂ ਹੈ, ਇਹ ਜੀਟੀ ਰੋਡ ਜਿਹੜਾ ਭੋਖੜੇ ਤੋਂ ਲੈ ਕੇ ਗੁਣਿਆਣੇ ਤੋਂ ਲੈ ਕੇ ਜਿਹੜਾ ਕਿ ਇਹ ਅੱਗੇ ਪੁੱਛੋ ਤੱਕ ਜਾਂਦਾ, ਚੰਡੀਗੜ੍ਹ ਹਾਈਵੇ ਹੈ, ਤਾਂ ਪੁੱਛੋ ਤੱਕ ਲਾਈਟਾਂ ਚੱਲਦੀਆਂ ਨਹੀਂ।
ਲਾਈਟਾਂ ਹੁਣੇ ਚੱਲੀਆਂ, ਹੁਣੇ ਬੰਦ ਸੀਗਾ ਦੇਖੋ। ਚਲੋ ਦੋਸਤੋ, ਦੇਖਦੇ ਹੋ ਤੁਹਾਡਾ ਆਪਣਾ ਚੈਨਲ ਪੰਜ ਪਾਣੀ ਟੀਵੀ, ਮੈਂ ਦੇਵਕਰਨ।
ਤਾਂ ਤੁਸੀਂ ਦੇਖ ਲਓ ਤਸਵੀਰਾਂ, ਅਸੀਂ ਭੱਟੀ ਰੋਡ ਤੇ ਲਾਈਟਾਂ ਚੌਕ ਤੇ ਖੜੇ ਆ।
ਜੈ ਹਿੰਦ, ਜੈ ਭਾਰਤ।